ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚੰਗੀਆਂ ਜਿੰਦ ਜਾਨਾਂ ਨੇ ਨਵੇਂ ਹਣ ਦੀਆਂ ਦੋ ਝੋਟੀਆਂ ਦਿਖਾਉਣੀਆਂ, ਇੱਕ ਸੂਈ ਹੋਈ ਆ ਤੇ ਇੱਕ ਗੱਭਣ। ਜਦ ਵੀ ਵੀਰ ਕੋਲੇ ਉਹਨਾਂ ਸਮਰਾ ਡੇਅਰੀ ਫਾਰਮ ਪਿੰਡ ਵਜੀਦਕੇ ਕਲਾਂ, ਇੱਥੋਂ ਵੀਡੀਓ ਕਵਰ ਕਰਦੇ ਪਏ ਆ। ਚੰਗਾ ਵੀਰ ਮਾਲ ਲੈ ਕੇ ਆਉਂਦਾ, ਹਰਿਆਣੇ ਵਿੱਚੋਂ ਪਰਚੇਸ ਕਰਕੇ ਲੈ ਕੇ ਆਉਂਦਾ। ਸੋ ਦੋ ਨਗ ਸਾਹਮਣੇ ਸਕਰੀਨ ਤੇ ਦੇਖਦੇ ਪਏ ਆ, ਇਹ ਫੋਰ ਸੇਲ ਆ। ਤੇ ਬਾਕੀ ਵੀਰ ਦੇ ਘਰੇ ਵੀ ਬਰੀਡ ਜਿਹੜੇ ਪਸ਼ੂ ਰੱਖੇ ਪਿਆ ਤਕਰੀਬਨ ਸਾਰੇ ਚੰਗੇ, ਮੇਲਿਆਂ 'ਚ ਜਾਣ ਤੱਕ ਦਾ ਵੀਰ ਸ਼ੌਂਕ ਰੱਖਦਾ ਤੇ ਨਾਲ ਜੇ ਵਪਾਰ ਕਰਦਾ ਹਲਕਾ ਫੁਲਕਾ, ਕਦੇ ਸ਼ੌਂਕੀਆ ਪਸ਼ੂ ਲਿਆਉਂਦਾ ਤਾਂ ਚੰਗੇ ਹੀ ਲੈ ਕੇ ਆਉਂਦਾ। ਆਓ ਅੱਗੇ ਵੀਰ ਨਾਲ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਪ੍ਰਿਤਪਾਲ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਨਾਮ ਬਾਈ ਪ੍ਰਿਤਪਾਲ ਮਨਦੀਪ ਸਿੰਘ, ਪਿੰਡ ਵਜੀਦਕੇ ਕਲਾਂ ਜੀ।
ਅੱਛਾ, ਪਿੰਡ ਵਜੀਦਕੇ ਕਲਾਂ, ਜ਼ਿਲ੍ਹਾ ਬਰਨਾਲਾ ਬਾਈ ਜੀ।
ਹਾਂ ਵੀਰੇ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ ਬਾਈ।
ਆਪਣਾ ਆ ਗਿਆ ਰਾਏਕੋਟ ਰੋਡ ਤੇ ਘਰ ਜਮਾ ਹਨਾ?
ਹਾਂਜੀ ਹਾਂ ਵੀਰੇ, ਬਰਨਾਲਾ ਆਪਾਂ ਨੂੰ ਤੇਰਾਂ ਕਿਲੋਮੀਟਰ ਆ ਬਾਈ।
ਤੇ ਮਹਿਲ ਕਲਾਂ ਵੀ ਬਾਰਾਂ ਚੌਦਾਂ ਕੁ ਪੈ ਗਿਆ ਨਾ?
ਹਾਂ, ਦਸ ਕਿਲੋਮੀਟਰ ਆ ਬਾਈ, ਦਸ ਗਿਆਰਾਂ।
ਜੀ, ਮੋਬਾਈਲ ਨੰਬਰ ਜੀ ਆਪਣਾ?
ਨੱਬੇ ਚਾਰ ਸਤਾਰਾਂ ਬਾਈ, ਇਕਤਾਲੀ ਚਾਰ ਬਹੱਤਰ ਪ੍ਰਿਤਪਾਲ।
ਨੱਬੇ ਚਾਰ ਸਤਾਰਾਂ ਇਕਤਾਲੀ ਚਾਰ ਸੌ ਬਹੱਤਰ।
ਇਕਤਾਲੀ ਚਾਰ ਬਹੱਤਰ ਵੀਰੇ। ਹਾਂਜੀ ਬਾਈ।
ਪਹਿਲਾ ਨੰਬਰ ਤੇ ਆਪਾਂ ਜਿਹੜੀ ਕੱਟੀ ਦੇਖ ਰਹੇ ਹਾਂ, ਸੂਆ ਕਿਹੜਾ ਸੂਈ ਹੈ ਜੀ?
ਇਹ ਬਾਈ ਪਹਿਲਾ ਸੂਆ ਪ੍ਰਿਤਪਾਲ।
ਪਲੂਣ ਪਹਿਲਾ ਸੂਆ। ਅੱਜ ਦਿਨ ਕਿਆ ਹੋ ਗਏ ਸੂਈ ਨੂੰ?
ਇਹ ਬਾਈ ਚੌਦਾਂ ਤਰੀਕ ਦੀ ਸੂਈ ਹੈ ਪ੍ਰਿਤਪਾਲ, ਨਾਲ ਆ ਕੱਟਾ ਬਾਈ।
ਅੱਛਾ, ਨਾਲ ਕੱਟਾ ਬੱਚਾ ਮੇਲ ਕਾਫਾ ਹਨਾ?
ਹਾਂਜੀ ਹਾਂ ਵੀਰੇ, ਹਾਂਜੀ ਬਿਲਕੁਲ ਬਾਈ।
ਤੇ ਮੈਲੇ ਲੱਗੀ ਹੋਈ ਹੈ
ਹਾਂ, ਮੈਲੇ ਇਹ ਪਰਸੋਂ ਚੱਲ ਜਾਣੀ ਬਾਈ।
ਜੀ।
ਹਾਂਜੀ ਵੀਰੇ।
ਤੇ ਹੁਣ ਕਿੰਨਾ ਦੁੱਧ ਸਟਾਰਟਿੰਗ ਚੋਣ ਦਾ ਇਹਦੇ ਥੱਲੇ?
ਦੁੱਧ ਬਾਈ ਜਿਹੜਾ ਚੋਣ ਵਾਲਾ ਪ੍ਰਿਤਪਾਲ ਠੰਡਾ ਕਰਕੇ ਚੌਦਾਂ ਲੀਟਰ, ਉਹ ਤੇਰਾਂ ਮੰਨ ਕੇ ਕੋਈ ਵੀ ਚੋਲੇ।
ਅੱਛਾ, ਚੌਦਾਂ ਲੀਟਰ ਦੁੱਧ, ਤੇਰਾਂ ਮੰਨ ਕੇ ਵੀਰ ਸੌਦਾ ਕਰ ਲੇ, ਕਿਉਂਕਿ ਪਸ਼ੂ ਪਾਈਆ ਖਾਣਾ ਇੱਧਰ ਉੱਧਰ ਕਰ ਦਿੰਦਾ
ਬਿਲਕੁਲ। ਹਾਂ ਵੀਰੇ, ਇੱਕ ਨੰਬਰ ਦੋ ਤੇ ਹੁਣ ਤੋਂ ਥੋੜੀ ਜਿਹੀ ਜ਼ਿਆਦਾ ਗਰਮੀ ਸੀ, ਇੱਕ ਮੱਛਰ ਸੀਗਾ।
ਜੀ।
ਦੁੱਧ ਪਰਮਾਤਮਾ ਸੁੱਖ ਰੱਖੇ, ਜਿਹੜੇ ਹਿਸਾਬ ਨਾਲ ਚੱਲਦੀ ਹੈ ਦੁੱਧ ਇਹ ਕਿਲੋ ਡੇਢ ਕਿਲੋ ਹਲੇ ਇਹਦੀ ਕੰਪੈਸਿਟੀ ਹੋਰ ਵਧਣ ਦੀ ਹੈਗੀ ਆ ਬਾਈ।
ਹੈਗੀ ਹੈ ਜਮਾ।
ਹਾਂਜੀ ਹਾਂ। ਬਾਕੀ ਨੰਬਰ ਦੋ ਤੇ ਪ੍ਰਿਤਪਾਲ ਜਦੋਂ ਕੋਲ ਡੰਗ ਤੋਂ ਡੰਗ ਹਲੇ ਟਾਈਮ ਪੌਣੇ ਚਾਰ ਦਾ ਹੋਇਆ, ਆਪਣੀ ਚਵਾਈ ਸਵੇਰੇ ਸਾਢੇ ਕੁ ਪੰਜ ਹੁੰਦੀ ਹੈ, ਇਹੋ ਜਿਹੇ ਵੇਲੇ ਬਸ ਪੰਜ ਵਜੇ ਚੋਣੇ ਆ, ਹਲੇ ਸਵਾ ਘੰਟਾ ਡੰਗ ਤੋਂ ਐ ਤਿਆਰ ਹੋ ਜਾਂਦੀ ਜਿਵੇਂ ਵੀ ਟਾਈਮ ਛੱਡਿਆ ਹੁੰਦਾ ਇਹਨੂੰ।
ਤੇ ਜੀ। ਤੇ ਚੋਣ ਚਵਾ ਦੀ ਨਰਮਾ ਪੂਰੀ।
ਇੱਕ ਨੰਬਰ ਵੀਰੇ, ਗਾੜੀ ਵੀ ਸਵਾ ਦੋ ਕਿਲੋ ਦੀ ਹੈ ਬਾਈ ਪ੍ਰਿਤਪਾਲ ਇਹਦੀ।
ਅੱਛਾ, ਕਹਿਣ ਦਾ ਭਾਵ ਜਿਹੜਾ ਕੋਈ ਵੀਰੇ ਤੇ ਪੇਮੈਂਟ ਲਾਊਗਾ ਉਹਦੇ ਘਰੇ ਅੱਗੇ ਬਰੀਡ ਦਾ ਜਾਗ ਲਾ ਦੂ, ਝੋਟੀ ਚੰਗੀ ਜਾਊਗੀ
ਹਾਂ ਵੀਰੇ ਪ੍ਰਿਤਪਾਲ, ਪਤਾ ਕੀ ਗੱਲ ਆ, ਤੇ ਪਸ਼ੂ ਘਟੀ ਜਾਂਦੇ ਨੇ ਦਿਨ ਦਿਨ, ਐਦਾਂ ਦੀਆਂ ਪਲੂਣ ਕੱਟੀਆਂ ਅਗਲੇ ਸੂਏ ਨੇ ਵੀਹ ਤੀਹ ਪੰਜਾਹ ਹਜ਼ਾਰ ਵਧਣ ਵਾਲੀਆਂ ਚੀਜ਼ਾਂ ਹੋ ਜਾਂਦੀਆਂ।
ਜਮਾ ਵਾਧੀਆਂ ਡੇ ਬਾਈ ਡੇ।
ਹਾਂਜੀ ਬਾਈ।
ਤੇ ਬਾਕੀ ਸਿੰਗੀ ਸੁੰਗੀ ਕੋਈ ਵੀਰ ਆ ਕੇ ਇਹ ਤਾਂ ਕਹਿ ਨਹੀਂ ਸਕਦਾ ਕਿ ਸਾਡੀ ਝੋਟੀ ਪਸੰਦ ਨਹੀਂ ਆਈ
ਹਾਂ, ਬਾਕੀ ਰਿਜ਼ਲਟ ਸਿੰਘ ਆ ਵੀਰੇ, ਇਹਦੇ ਹੱਥ ਵੀ ਨਹੀਂ ਲੱਗਿਆ ਹੋਇਆ ਕੋਈ ਵੀ, ਆਪਣੀ ਜ਼ਿੰਮੇਵਾਰੀ ਹੈ ਜੇ ਕੋਈ ਕਹਦੇ ਵੀ ਇਹਦੇ ਸਿੰਗ ਨੂੰ ਸੈਂਗ ਟੱਚ ਹੋਈ।
ਜੀ। ਪਲੂਣ ਕੱਟੀ ਥੱਲੇ ਤੇਰਾਂ ਲੀਟਰ ਦੁੱਧ ਆਦਾ ਮਿਣ ਕੇ ਲੈ ਜਾ ਬੰਦਾ।
ਵੀਰੇ ਅੱਗੇ ਹੁੰਦਾ ਸੀ ਨਾ ਦਸ ਗਿਆਰਾਂ ਬਹੁਤ ਆ, ਹੁਣ ਜਿਵੇਂ ਆ ਵੀ ਇਹ ਚੌਦਾਂ ਕਿਲੋ ਬਹੁਤ ਜ਼ਿਆਦਾ ਹੋ ਜਾਂਦਾ ਪਲੂਣ ਕੱਟੀ ਨੂੰ, ਉਹ ਵੀ ਕੁਆਲਿਟੀ ਕੱਢੂ, ਆਮ ਨਹੀਂ ਕੱਢਦੀਆਂ ਇਹ ਚੌਦਾਂ।
ਨਹੀਂ ਕਰਦੀ, ਗੱਲ ਜਾਇਜ਼ ਆ ਜਮਾ।
ਹਾਂਜੀ ਹਾਂ
ਤੇ ਕਹਿੰਦਾ ਬਾ ਚੌਦਾਂ ਕਿਲੋ ਦੁੱਧ ਝੋਟੀ ਖਰਾ ਪਾਊਗੀ,
ਬਿਲਕੁਲ, ਪੰਦਰਾਂ ਪਾਊ ਵੀਰੇ, ਆਪਾਂ ਚੌਦਾਂ ਕਹਿ ਕੇ ਦੇਵਾਂਗੇ ਅਗਲੇ ਨੂੰ, ਤੇਰਾਂ ਹਾਂ।
ਕਿਉਂਕਿ ਮੌਸਮ ਗਰਮੀ ਦਾ ਹਨਾ।
ਹਾਂਜੀ ਹਾਂ
ਤੇ ਬਾਕੀ ਜਿਹੜੇ ਵੀਰ ਕਹਿੰਦੇ ਤੋਕੜ ਗੱਭਣ ਤੋਕੜ ਗੱਭਣ, ਜਦੋਂ ਇਹੋ ਜਿਹੀ ਝੋਟੀ ਆਪਾਂ ਤੋਕੜ ਦੀ ਵੀਡੀਓ ਪਾਉਂਦੇ ਆ ਤੇ ਉਹ ਚੁਟਕੀ ਮਾਰੇ ਵਿਕਦੀਆਂ ਜਮਾ। ਇਹ ਉਹ ਚੀਜ਼ਾਂ
ਬਿਲਕੁਲ ਵੀਰੇ, ਇਹ ਕੋਈ ਵੀ ਆਪਣਾ ਕਿਸੇ ਨਾਲ ਵੀ ਪ੍ਰਿਤਪਾਲ ਇਹ ਝੋਟੀ ਦਾ ਸੌਦਾ ਹੁੰਦਾ, ਕੋਈ ਪੰਜ ਛੇ ਮਹੀਨੇ ਚੋ ਕੇ ਜਦੋਂ ਚੈੱਕ ਪਾਸ ਹੋ ਗਈ, ਇੱਕ ਲੱਖ ਤੀਹ ਹਜ਼ਾਰ ਦੀ ਆਪਾਂ ਵਾਪਸ ਵੀ ਕਰ ਦਿੰਦੇ ਹਾਂ।
ਕਿਉਂਕਿ ਪਤਾ ਮੂਹਰੇ ਨੇ ਪੰਜਾਹ ਹਜ਼ਾਰ ਵਾਲਾ ਜੰਪ ਉਹ ਮਾਰਨਾ ਹੈਗਾ।
ਬਿਲਕੁਲ ਵੀਰੇ, ਬਿਲਕੁਲ।
ਤੇ ਅੱਜ ਇਹਦਾ ਰੇਟ ਕੀ ਰੱਖਿਆ ਜੀ?
ਇਹਦਾ ਵੀਰੇ ਫਿਕਸ ਜਿਹਾ ਰੇਟ ਹੀ ਆ ਦੇਣ ਵਾਲਾ, ਪ੍ਰਾਈਜ਼ ਇੱਕ ਲੱਖ ਪਚਾਸੀ ਹਜ਼ਾਰ, ਇੱਕ ਅੱਸੀ ਦੀ ਵੀਰੇ ਦੇਵਾਂਗੇ ਪ੍ਰਿਤਪਾਲ।
ਅੱਛਾ, ਇੱਕ ਲੱਖ ਅੱਸੀ ਹਜ਼ਾਰ ਦੀ ਝੋਟੀ ਆਪਾਂ ਦੇਵਾਂਗੇ ਤੇ ਮਾੜੀ ਮੋਟੀ ਗੁੰਜਾਇਸ਼ ਰੇਟ 'ਚ।
ਹਾਂਜੀ ਹਾਂ ਬਿਲਕੁਲ। ਹਾਂ ਕਰਾਂਗੇ, ਜ਼ਿਆਦਾ ਨਹੀਂ ਹੋਣਾ ਵੀਰੇ, ਛੋਟ ਕਰ।
ਠੀਕ ਹੈ, ਚੋਣ ਚ ਵਾਲੇ ਪਾਸੇ ਨਹੀਂ ਬੰਦਾ ਫੇਲ ਕਰਦਾ
ਇੱਕ ਨੰਬਰ ਵੀਰੇ, ਇਹਦੀ ਗਾੜੀ ਆ ਜਿਹੜੀ ਉਹ ਵੀ ਸਵਾ ਦੋ ਕਿਲੋ ਦੀ ਆ ਵੀਰੇ ਹੁਣ ਅੱਜ ਵੀ ਪ੍ਰਿਤਪਾਲ
ਜੀ। ਸੋ ਥਣ ਵਗੈਰਾ ਦੇਖੋ ਸੋਹਣੇ ਤੇ ਚਾਰੇ ਨਿਖਣਵੇਂ, ਕਿਉਂਕਿ ਟਾਈਮ ਵਾਲੇ ਪੌਣੇ ਚਾਰ ਦਾ ਡੇਢ ਘੰਟਾ ਇਹਦੀ ਚਵਾਈ 'ਚ ਹਜੇ ਪਿਆ ਹੈਗਾ।
ਪਿਆਗਾ। ਹਾਂਜੀ ਹਾਂ ਵੀਰੇ।
ਤੇ ਕਹਿਣ ਦਾ ਵਾ ਕਿਸੇ ਪਾਸੇ ਆ ਜਾ ਟਾਈਮ ਹੱਥ ਧਰਾ ਹੈ ਨਹੀਂ ਜਮਾ
ਹਾਂ ਵੀਰੇ, ਬਾਕੀ ਹਰੇਕ ਸਿਆਣਾ ਬਈ ਪ੍ਰਿਤਪਾਲ, ਆਪਣੀ ਚੀਜ਼ ਦੀ ਐਵੇਂ ਆਪਾਂ ਜ਼ਿਆਦਾ ਸਿਫਤ ਕਰੀਏ ਉਹ ਵੀ ਗਲਤ ਆ ਹਨਾ।
ਜੀ।
ਆਪਣੇ ਤੋਂ ਹਰੇਕ ਹੀ ਸਿਆਣਾ, ਪਰਮਾਤਮਾ ਸੁੱਖ ਰੱਖੇ। ਪੰਦਰਾਂ ਕਿਲੋ ਕੱਟੀ ਨੂੰ ਕੋਈ ਜ਼ਿਆਦਾ ਮਾਇਨੇ ਨਹੀਂ ਰੱਖਦਾ ਜੇ ਹਿਸਾਬ ਨਾਲ ਇਹਦੀ ਕੁਆਲਿਟੀ ਆ ਸਿੰਗਲ ਦਿੱਤੇ ਦੀ।
ਸੋ ਵੀਰੋ ਕੱਦ ਕਾਠ ਵਗੈਰਾ ਤੇ ਕੁਆਲਿਟੀ ਵਗੈਰਾ ਝੋਟੀ ਚੈੱਕ ਕਰੋ ਤੇ ਬਾਕੀ ਨਿੱਕਾ ਨਿੱਕਾ ਸਿੰਗ ਮੁੰਦਰ ਦਾ ਜਮਾ ਤੇ ਫੋਰ ਬਾਈ ਫੋਰ ਲੇਵਾ ਜਮਾ, ਕਿਸੇ ਪਾਸਿਓਂ ਹੱਥ ਧਰਾਣੀ।
ਲੀਟਰ
ਰੇਟ ਇਹਦਾ ਕਰਤਾ ਆਪਾਂ ਇੱਕ ਲੱਖ, ਗੁੰਜਾਇਸ਼ ਮਾੜੀ ਮੋਟੀ ਮੌਕੇ ਤੇ ਹੋ ਜਾਊਗੀ।
ਪਚਾਸੀ ਹਜ਼ਾਰ ਵੀਰੇ। ਹਾਂ ਬਾਈ ਕਰਾਂਗੇ ਕੋਈ ਆਪਾਂ ਵਧੀਆ ਕਰ
ਸਿੰਗੀ ਸੁੰਗੀ ਦੀ ਚੰਗੀ ਆ ਤੇ ਥੱਲੋਂ ਫੋਰ ਬਾਈ ਫੋਰ ਆ, ਤੇ ਥੱਲੇ ਆ ਕੇ ਚੋਣ ਵੀ ਬੈਠਾਂਗੇ ਤਾਂ ਤਾਂ ਵੀ ਸਵਾਦ ਆਊ ਜਮਾ। ਸਾਰੇ ਪਾਸਿਓਂ ਝੋਟੀ ਓਕੇ ਆ। ਰੇਟ ਵੀਡੀਓ ਦੇ ਵਿੱਚ ਆ, ਬੱਚਾ ਮੇਲ ਕਾਫਾ, ਜੇਰ ਧਾਰ ਧੂਰ ਸਭ ਕੁਝ ਓਕੇ ਆ, ਮੈਲੇ ਝੋਟੀ ਲੱਗੀ ਵੀ ਆ। ਤੇਰਾਂ ਲੀਟਰ ਦੁੱਧ ਜਮਾ ਆਪਾਂ ਮਿਣ ਕੇ ਦੇਵਾਂਗੇ ਬੰਦੇ ਨੂੰ ਦੋ ਟਾਈਮ
ਬਿਲਕੁਲ, ਭਾਵੇਂ ਦੀ ਚਾਰ ਟਾਈਮ ਚੋਲੇ ਕੋਈ ਬਈ ਆਪਣੇ ਤੇਰਾਂ ਲੀਟਰ ਤੋਂ ਪਲੱਸ ਹੋਊ।
ਜੀ। ਸੋ ਲੇਵਾ ਇੱਕ ਵਾਰ ਨੇੜੇ ਦਾ ਆਪਾਂ ਫੇਰ ਦਿਖਾ ਦਈਏ ਤੇ ਕਹਿੰਦੇ ਆਪਾਂ ਡੰਗ ਤੋਂ ਡੰਗ ਪੂਰਾ ਐ ਰਿਕਾਰਡ ਲਾ ਦਿੰਦੇ ਥੱਲੇ ਜਮਾ
ਪ੍ਰਿਤਪਾਲ। ਜਿਵੇਂ ਹੁਣ ਹਲੇ ਸਵਾ ਡੇਢ ਘੰਟਾ ਰਹਿੰਦਾ, ਦੇਖਣ ਵਾਲਾ ਕੋਈ ਵੀ ਜਿਵੇਂ ਹੋਣਾ, ਜੇ ਕੋਈ ਟਾਈਮ ਤੋਂ ਟਾਈਮ ਤੋਂ ਇਦੋਂ ਜ਼ਿਆਦਾ ਬਣੀ ਹੋਊ, ਘੱਟ ਨਹੀਂ ਵੀਰੇ ਉਹਨੂੰ।
ਜੀ। ਅੱਛਾ ਵੀ ਹੁਣ ਬਾਕੀ ਆਪਾਂ ਨੂੰ ਪਤਾ ਪਲੂਣ ਕੱਟੀ ਦਾ ਚਾਲੀ ਦਿਨ ਤੱਕ ਦੁੱਧ ਤੇ ਵੱਧ ਹੀ ਆ।
ਹਾਂ ਚਾਲੀ ਪੰਤਾਲੀ ਦਿਨ ਤਾਂ ਲਈ ਜਾਂਦੇ ਆ।
ਤੇ ਬਾਈ ਜੀ ਅੱਗੇ ਦੂਜੇ ਨੰਬਰ ਤੇ ਆਪਣੀ ਕੱਟੀ ਦੇਖ ਰਹੇ ਆ, ਇਹ ਸੂਆ ਪਲੂਣ ਪਹਿਲਾ ਸੂਰੀ ਹੈ ਜੀ।
ਹਾਂਜੀ ਵੀਰੇ, ਇਹ ਪ੍ਰਿਤਪਾਲ ਪਹਿਲਾ ਸੂਆ ਸੂਗੀ, ਇਹਦੇ ਦਸ ਗਿਆਰਾਂ ਤਰੀਕ ਨੂੰ ਦਿਨ ਪੂਰੇ ਕਰਦੀ ਆ ਬਾਈ ਹਲੇ ਪ੍ਰਿਤਪਾਲ।
ਜੀ ਇਹਦੇ ਕੋਈ ਸੀਮਨ ਬਾਇਓਡਾਟਾ ਪਤਾ ਆਪਾਂ ਨੂੰ ਕਿ ਨਹੀਂ ਜ਼ਿਆਦਾ?
ਵੀਰੇ ਪ੍ਰਿਤਪਾਲ ਪਤਾ ਕੀ ਗੱਲ ਆ, ਇਹਦੀ ਆਪਾਂ ਇਹ ਝੋਟੀ ਖੁਦ ਦੇਖ ਕੇ ਖਰੀਦੀ ਆਪਾਂ।
ਅੱਛਾ
ਇਹਦੀ ਜਿਹੜੀ ਮਾਂ ਦਾ ਰਿਕਾਰਡ ਆ ਉਹ ਵੀਹ ਇੱਕੀ ਕਿਲੋ ਦਾ ਗਾ। ਸਿਰਫ ਆਪਾਂ ਨੂੰ ਇੰਨਾ ਪਤਾ ਇਹਦੀ ਮਾਂ ਦੇਖੀ ਸੀ ਆਪਾਂ, ਨਾ ਆਪਾਂ ਇਹ ਪੁੱਛਿਆ ਵੀ ਇਹ ਕਿਹੜੇ ਸੀਮਨ ਦੀ ਆ, ਨਾ ਇਹਦੇ ਆਪਾਂ ਐਵੇਂ ਕਹਿ ਦਈਏ ਐਮ ਉਨੱਤੀ ਲੱਗਿਆ ਹੋਇਆ, ਅਰਜਨ ਕੁੰਗੜ ਲੱਗਿਆ ਹੋਇਆ, ਪੀ ਸੀ ਚਾਰ ਸੌ ਤਰਾਸੀ ਲੱਗਿਆ ਹੋਇਆ, ਫਲਾਣਾ।
ਜੀ।
ਆਪਾਂ ਸਿਰਫ ਇਹਦੀ ਕੁਆਲਿਟੀ ਇਹ ਜਿਹੜੀ ਖੜੀ ਆਪਣੇ ਸਾਹਮਣੇ ਇਹ ਚੀਜ਼ ਦੇਖ ਕੇ ਲਿਆਂਦੀ ਆਪਾਂ।
ਅੱਛਾ, ਕਹਿੰਦਾ ਵਾ ਤੁਹਾਨੂੰ ਇਹ ਤੇ ਮਾਣ ਆ ਵੀ ਝੋਟੀ ਖਰੀ ਤੇ ਬਾਕੀ ਇਹਦਾ ਸਰੀਰਕ ਬਣਤਰ ਦੱਸਦਾ ਵੀ ਕੁਛ ਝੋਟੀ ਕਰੂਗੀ ਜਮਾ, ਹਨਾ
ਵੀਰੇ। ਹਾਂਜੀ ਪ੍ਰਿਤਪਾਲ, ਬਾਕੀ ਤਾਂ ਦੇਖੋ ਜਿਵੇਂ ਮੈਂ ਪਹਿਲਾਂ ਵੀ ਕਿਹਾ ਵੀ ਬੋਲਣ ਨੂੰ ਮੈਂ ਇੱਕ ਘੰਟਾ ਇਹ ਤੇ ਬੋਲੀ ਜਾਊਂਗਾ ਉਹ ਵੀ ਕੋਈ ਜ਼ਿਆਦਾ ਫਾਇਦਾ ਨਹੀਂ ਹੈ ਨਾ।
ਜੀ।
ਦੇਖਣ ਨੂੰ ਜਿਹੜੀ ਚੀਜ਼ ਖੁਦ ਆਪ ਹੀ ਦੱਸੂ ਇਹ ਵੀ ਕੀ ਚੀਜ਼ ਆ, ਕਿੰਨੀ ਕੁ ਤਿਆਰ ਹੋਊ। ਹਲੇ ਇਹਦੇ ਘੱਟੋ ਘੱਟ ਦਸ ਦਿਨ ਬਾਕੀ ਆ, ਪੰਦਰਾਂ ਦਿਨ ਨਹੀਂ ਸੂੰਦੀ ਬਾਈ ਕੱਟੀ ਨੂੰ।
ਦੰਦੋਂ ਕਿਵੇਂ ਇਹ?
ਦੰਦ ਮੇਰੇ ਹਿਸਾਬ ਨਾਲ ਛਿੱਗੀ ਆ ਵੀਰੇ।
ਤੇ ਸਿੱਗੀ ਪਹਿਲਾ ਸੂਆ ਸੂਰੀ ਆ ਤੇ ਪਹਿਲੇ ਸੂਏ ਗੈਸ ਦੁੱਧ ਦਾ ਕਿੰਨਾ ਕੁ ਲਾ ਦੂਗੀ?
ਬਿਲਕੁਲ ਹਾਂਜੀ ਵੀਰੇ, ਜਿਹੜੇ ਹਿਸਾਬ ਨਾਲ ਇਹਦੀ ਮਾਂ ਦਾ ਰਿਕਾਰਡ ਆ, ਚਲੋ ਆਪਾਂ ਨੂੰ ਜਿਹੜੇ ਹਿਸਾਬ ਨਾਲ ਆਪਾਂ ਵੀ ਤੱਕ ਕੇ ਲੈਤੀ ਆ, ਪੰਦਰਾਂ ਕਿਲੋ ਤੋਂ ਪਲੱਸ ਪਲੱਸ ਚੱਲੂ ਪਹਿਲੇ ਸੂਏ ਤੋਂ।
ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਦੇਖੋ ਇਹੋ ਜਿਹੀਆਂ ਕੱਟੀਆਂ ਜਿਵੇਂ ਪ੍ਰਿਤਪਾਲ ਇਹਦੀ ਕੁਆਲਿਟੀ ਆ, ਇਹਦਾ ਪਹਿਲਾਂ ਫੇਸ ਦਿਖਾ ਦਿਓ ਵੀਰੇ।
ਕੋਈ ਵੀ ਮਿਲਕ ਬਿਊਟੀ ਚ, ਡਰਾਈ ਚ ਕੰਪੀਟੀਸ਼ਨ ਕੋਈ ਵੀ ਅੱਗੇ ਆਉਂਦੇ ਆ, ਜਿੱਥੇ ਮਰਜ਼ੀ ਖੜਾ ਦੀ, ਇਹਨੂੰ ਕੋਈ ਕੱਢ ਨਹੀਂ ਸਕਦਾ, ਠੀਕ ਹੈ।
ਅੱਛਾ, ਐਕਸਟਰਾ ਆਰਡੀਨਰੀ ਜਮਾ ਆ।
ਬਿਲਕੁਲ ਬਾਈ, ਬਿਲਕੁਲ ਪ੍ਰਿਤਪਾਲ। ਨੰਬਰ ਦੋ ਤੇ ਇਹ ਚਾਰ ਤੇ ਨਹੀਂ ਪਲੀ ਵੀ ਆ, ਨਾੜ ਦੇਖ ਲਓ ਵੀਰੇ, ਕੱਲੀ ਕੱਲੀ ਮਿਲਕ ਵੀ ਸਾਰੀ ਇਹਦੀ ਬਾਡੀ ਤੇ ਦਿੰਦੀਆਂ ਨੇ। ਇੱਕ ਤਾਂ ਆਪਣੇ ਤਾਂ ਚਾਰ ਪਾ ਕੇ ਜ਼ਿਆਦਾ ਕਰ ਦਿੰਦੇ ਆ, ਪਿੱਛੋਂ ਇੱਥੇ ਨਮਕ ਲਾਉਂਦਾ ਬਾਈ, ਕੋਈ ਇਹਦੇ ਜ਼ਿਆਦਾ ਨਹੀਂ।
ਜੀ ਜੀ
ਨੰਬਰ ਦੋ ਤੇ ਪ੍ਰਿਤਪਾਲ ਦੇਖੋ, ਗੱਭਣ ਆ ਇਹ, ਸੂਣ ਵਾਲੀ ਆ ਪ੍ਰਿਤਪਾਲ ਵੀਰੇ। ਕੋਈ ਇਹਨੂੰ ਕਰਮ ਵਾਲੀ ਨੂੰ ਇਹ ਨਹੀਂ ਹੈਗਾ ਜਿਵੇਂ ਮਰਜ਼ੀ ਇਹਦੇ ਥਣ ਖਿੱਚੀ ਜਾਈਏ।
ਜੀ। ਤੇ ਰੇਟ ਇਹਦਾ ਕੀ ਅੱਜ ਦਾ ਜੀ?
ਵੀਰੇ ਇਹਦਾ ਰੇਟ ਪ੍ਰਿਤਪਾਲ ਜਿਹਦਾ ਹਰਿਆਣੇ 'ਚ ਅੱਜ ਵੀ ਖੜੀ ਹੋਵੇ, ਤਿੰਨ ਤਿੰਨ ਚਾਰ ਚਾਰ ਲੱਖ ਰੁਪਈਆ ਮੰਗੀ ਜਾਂਦੇ ਆ ਝੋਟੀ ਨੇ, ਸੇਲ ਵੀ ਹੁੰਦੀਆਂ ਨੇ ਬਾਈ ਪ੍ਰਿਤਪਾਲ।
ਵਿਕਦੀਆਂ ਵੀ ਆ ਹਨਾ,
ਆਉਣ ਵਾਲੇ ਟਾਈਮ 'ਚ ਐਡੀਆਂ ਐਡੀ ਐਡੀਆਂ ਵੱਡੀਆਂ ਝੋਟੀਆਂ, ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਆ, ਦੇਖੋ ਆਪਾਂ ਐਵੇਂ ਮਰੀਏ ਤਿਆਰ ਵੀ ਨਹੀਂ ਹੁੰਦੀਆਂ, ਦੋ ਢਾਈ ਤਿੰਨ ਲੱਖ ਤਾਂ ਇਹ ਖਾ ਜਾਂਦੀਆਂ ਨੇ ਜਦੋਂ ਤਿਆਰ ਹੁੰਦੀਆਂ ਹੋ ਜਾਂਦੀਆਂ ਹਨਾ।
ਖਾ ਜਾਂਦੇ ਜੀ ਜਮਾ।
ਬਾਕੀ ਦੋ ਚਾਰ ਸਾਲਾਂ 'ਚ ਇਹੋ ਜਿਹੀਆਂ ਝੋਟੀਆਂ ਖਤਮ ਹੀ ਹੋਈ ਜਾਂਦੀਆਂ, ਲੋਕ ਕਾਟੂ ਮਾਲ 'ਚ ਭੇਜੀ ਜਾਂਦੇ ਆ। ਇਹਦਾ ਦੇਣ ਵਾਲਾ ਰੇਟ ਵੀਰੇ ਮੁੱਲ ਤਾਂ ਹੈ ਜਿਹਦਾ ਆਪਾਂ ਤਿੰਨ ਲੱਖ ਕਰਦੇ ਆ, ਦੋ ਲੱਖ ਪੈਂਹਠ ਹਜ਼ਾਰ ਦੀ ਦੇਵਾਂਗੇ ਤੇ ਸੌ ਹੋਊ, ਜ਼ਿਆਦਾ ਨਹੀਂ।
ਜੀ। ਅੱਛਾ, ਦੋ ਲੱਖ ਪੈਂਹਠ ਹਜ਼ਾਰ ਦੀ ਝੋਟੀ ਆਪਾਂ ਦੇਣੀ ਆ ਤੇ ਦੁੱਧ ਪੰਦਰਾਂ ਕਿਲੋ ਮੰਨ ਕੇ ਲੈ ਜੇ।
ਹਾਂ, ਸੌ ਹੀ ਵੀਰੇ, ਜ਼ਿਆਦਾ ਨਹੀਂ ਵੀਰੇ। ਆਪਾਂ ਦੇਖੋ, ਆਪਾਂ ਪੰਦਰਾਂ ਮੰਨ ਕੇ ਲਿਆਂਦੀ ਆ, ਹਰੇਕ ਆਪ ਤੋਂ ਸਿਆਣਾ, ਕੋਈ ਪੰਦਰਾਂ ਮੰਨ ਲੇ, ਕੋਈ ਦਸ, ਕੋਈ ਸਤਾਰਾਂ ਵੀ ਦੇ ਸਕਦੀ ਹੈ।
ਹਜੇ ਝੋਟੀ ਗੱਭਣ,
ਹਾਲੇ ਟਾਟਾ ਕਿਆ ਢੋਲ ਆ ਵੀਰੇ।
ਤੋਰੀ ਬਾਹਰ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਕੱਦ ਕਾਠ ਦੇਖੋ ਝੋਟੀ ਦਾ ਜਮਾ, ਤੇ ਬੰਦੇ ਦਾ ਇਕੱਲਾ ਪਰਨਾ ਹੀ ਨਹੀਂ ਨਾ ਦੂਜੇ ਪਾਸੇ ਫੁੱਲ ਸਾਈਜ਼ ਦੇ ਵਿੱਚ ਆ, ਵੱਡੀ ਸੂਣ ਦੇ ਵਿੱਚ ਅੱਜ ਇਹਦੇ ਦਸ ਦਿਨ ਪੈਂਡਿੰਗ ਪਏ ਆ। ਤੇ ਪਲੀ ਪੁਲੀ ਵੀ ਸੁਨੱਖੀ, ਚਮੜੀ 'ਚ ਲਚਕਾ, ਪੋਲੀ ਲੋਲੀ ਬਹੁਤ ਆ, ਕਿਸੇ ਪਾਸੇ ਹੱਥ ਤਰ੍ਹਾਂ ਨਹੀਂ। ਬੈਕ ਸਾਈਡ ਦੇ ਬਟਨ ਦੇਖ ਸਕਦੇ ਹੋ, ਬਟਨ ਵੀ ਦਿਖਾਈ ਦਿੰਦੇ ਆ। ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਇਹਦੀ ਕੀਮਤ ਆ। ਫੇਸ ਕੁਆਲਿਟੀ ਦੇਖੋ, ਇਦਾਂ ਦੇ ਝੋਟੀਆਂ ਦੀ ਫੋਟੋ ਫੀਡ ਫੈਕਟਰੀ ਦੇ ਬਾਹਰ ਚ ਆਪਾਂ ਨੂੰ ਨਜ਼ਰ ਆਉਂਦੀ ਆ।
ਬਾਕੀ ਕੁਆਲਿਟੀ ਵੀਰੇ ਪ੍ਰਿਤਪਾਲ ਜਿਹੜੀ ਹੈਗੀ ਹੈ ਨਾ ਕੁਆਲਿਟੀ, ਇਹ ਠੰਡੀਆਂ ਦੇਖੋ, ਰੋਕ ਇੱਕ ਮਿੰਟ, ਭਾਵਾਂ ਦੀ ਹੁਣ ਗੱਭਣਾ ਇੱਥੇ ਵੇਜੀ ਇਹਦੇ ਥੱਲੇ, ਕੋਈ ਇਹਨੂੰ ਕਰਮ ਵਾਲੀ ਨੂੰ ਉਹ ਨਹੀਂ, ਕੋਈ ਇਹਨੇ ਲੱਤ ਨਹੀਂ ਮਾਰਨੀ, ਮਗਰ ਦੀ ਥਣ ਖਿੱਚੀ ਆਈ, ਇਹਨੇ ਏਦਾਂ ਖੜ ਜਾਣਾ ਪੂਛ ਚੱਕ ਕੇ।
ਠੀਕ। ਅੱਛਾ, ਕਹਿੰਦੇ ਪਰ ਨਸਲ ਵਾਲੇ ਪਾਸੋਂ ਦਾ ਠੰਡਾ ਪਾਣਾ ਵੀ ਜਿਹੜਾ ਦੋ ਲੱਖ ਪੈਂਹਠ ਹਜ਼ਾਰ ਇਹਦੇ ਗੁਣਾਂ ਦਾ ਹੀ ਆ,
ਬਿਲਕੁਲ ਬਾਈ। ਹਾਂ ਵੀਰੇ, ਤੋਕੜਾਂ ਵੀਰੇ ਇਹੋ ਜਿਹੀਆਂ ਇੱਕ ਅੱਸੀ ਅੱਸੀ ਦੀਆਂ ਤੋਕੜਾਂ ਵਿਕ ਜਾਂਦੀਆਂ ਨੇ ਗਾਹਾਂ, ਇੰਨੀ ਚੰਗੀ ਕੱਟੀ ਹੈ ਜੀ।
ਵਿਕ ਜਾਂਦੀ। ਸੋ ਲੈ ਚਲੋ ਬਈ ਬੰਨ ਦੋ ਅੰਦਰ ਨੂੰ।
ਚੱਲ
ਸੋ ਦੋ ਪੈਂਹਠ ਕੀਮਤ, ਪਲੂਣ ਪਹਿਲਾ ਸੂਆ ਸੂਰੀ ਆ, ਦਸ ਦਿਨ ਸੂਣ ਚ ਬਾਕੀ, ਵੀਹ ਕਿਲੋ ਦਾ ਇਹਦੀ ਮਾਂ ਮਾਂ ਦਾ ਰਿਕਾਰਡ ਆ।
ਚੱਲ
ਕਿਸੇ ਪਾਸੋਂ ਕਹਿੰਦਾ ਬਾਬਾ ਅੱਜ ਟਾਈਮ ਆ ਹੱਥ ਤਰਾ ਝੋਟੀ ਹੈ ਨਹੀਂ ਗੀ ਜਮਾ।
ਨੰਬਰ ਦੋ ਤੇ ਬਾਈ ਪ੍ਰਿਤਪਾਲ ਦੇਖੋ ਆਪਣਾ ਜਿਹੜਾ ਮੇਰਾ ਅੱਗੇ ਵੀ ਮੈਂ ਪਹਿਲੂ ਪਹਿਲਣ ਕੱਟੀਆਂ ਲੈ ਕੇ ਆਉਣਾ ਆਹ, ਜਿਹੜੀਆਂ ਇਹ ਭਲਾਂ ਕਰਦੀਆਂ ਨਾ ਪਲੂਣ ਕੱਟੀ, ਜਿੰਨੀਆਂ ਭਲਾਂ ਕਰੂ ਥਣੇ ਤੇ ਓਨੀ ਖਰੀ ਨਿਕਲੂ ਦੁੱਧ ਨੂੰ।
ਅੱਛਾ
ਇਹਨੇ ਦੇਖੋ ਅੱਜ ਦਸ ਪੰਦਰਾਂ ਦਿਨ ਰਹਿੰਦੇ, ਅੱਜ ਤੋਂ ਇਹਨੇ ਭਲਾਂ ਕੱਲ੍ਹ ਸ਼ੁਰੂ ਕਰਤੀਆਂ। ਇੱਕ ਤਾਂ ਗੱਡੀ ਪੈ ਕੇ ਥੋੜਾ ਜਿਹਾ ਹਲੇ ਚੜਾ ਗਈ, ਬਣੀ ਬੁਣੀ ਬਹੁਤ ਸੀ ਵੀਰੇ, ਹਲੇ ਥੋੜੇ ਪੱਠੇ ਘਟਾਏ ਆਪਣੇ ਕੋਲ, ਪਰਸੋਂ ਸੁਬਾਹ ਆਈ ਆ ਇਹ, ਤੇ ਹਲੇ ਪੱਠੇ ਪੁੱਠੇ ਖਾਣ ਲੱਗੀ ਤੇ ਕੁਝ ਹੋਰ ਹੀ ਬਣ ਜਾਣਾ ਜਦੋਂ ਤਿਆਰ ਹੋਣਾ ਬਾਈ ਝੋਟੀ ਨੇ।
ਜੀ ਜੀ। ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਹਾਂਜੀ ਬਾਈ, ਨੱਬੇ ਚਾਰ ਸਤਾਰਾਂ ਇਕਤਾਲੀ ਚਾਰ ਬਹੱਤਰ ਬਾਈ ਪ੍ਰਿਤਪਾਲ।
ਠੀਕ ਆ, ਦੋਨੇ ਝੋਟੀਆਂ ਜਿਹੜੀ ਕੋਈ ਝੋਟੀ ਕਿਸੇ ਵੀਰ ਦੀ ਪਸੰਦ ਆ, ਗੱਭਣ ਜਾਂ ਸੂਈ ਵੀ, ਸੂਈ ਵੀ ਆਪਣੇ ਕੋਲ ਚੋ ਕੇ ਲਿਜਾ ਸਕਦਾ
ਪੰਮਾ ਦੀ ਚਾਰ ਟਾਈਮ ਤੋਂ ਬਾਈ ਆਪਣੇ ਕੋਲ।
ਜੀ। ਪਿੰਡ ਵਜੀਦਕੇ ਕਲਾਂ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂ, ਜ਼ਿਲ੍ਹਾ ਬਰਨਾਲਾ ਬਾਈ।
ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।